ਸਭ ਤੋਂ ਪਹਿਲਾਂ ਐਮਪੀ ਸਾਹਿਬ ਜੀ ਮੀਟਿੰਗ ਸੀਗੀ ਸ਼ਰੋਮੇ ਦੁਬਾਰਾ ਪਰਨੇ ਚੋਣਾ ਆ ਰਹੀ ਹੈ ਉਸ ਬਾਰੇ ਵਿੱਚ ਗੱਲਬਾਤ ਕੀਤੀ ਗਈ ਹੈ ਕੀ ਕੀ ਵਿਚਾਰ ਕੰਦਰ ਹੋਏ ਅੱਜ ਜure ਆਪਣਾ ਮੀਟਿੰਗ ਸੀਗੀ ਸਾਡੇ ਆਪਣੇ ਬਹੁਤ ਹੀ ਮਾਣਯੋਗ ਸਤਕਾਰਯੋਗ ਸੰਤਾ ਸਿੰਘ ਜੀ ਉਮੇਦਪੁਰ ਜੀ ਨੇ ਕਰਵਾਈ ਸੀ ਉਹਰੇ ਇਹ ਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ ਆਪਾ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜੀ ਐਸਟੀਪੀਸੀ ਤੇ ਕਿੰਨੇ ਸਾਰੇ ਸੇਟਾਂ ਲੜੋਗੇ ਤੇ ਕੀ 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 ਰਣਨੀਤੀ ਰਹੀਗੀ ਹਾਂਜੀ ਸਾਰੀਆਂ ਤੇ ਲੜਾਂਗੇ ਜੀ ਅੱਛਾ ਜੀ ਤੇ ਕੁਝ ਵੋਟਰਾਂ ਵੀ ਨੇੜੇ ਆ ਗਏ ਨੇ ਵੋਟਰ ਡੇਢ ਨਹੀਂ ਆਹੀ ਕਹਿ ਰਹੇ ਆ ਜੀ ਕਿੜੀਆਂ ਜੀ ਕਿੜੀ ਵੋਟਾਂ ਬਣਾਉਣ ਦੀ ਗੱਲ ਕਰ ਰਹੇ ਹੋ ਹਾਂ ਉਹਦੇ ਆ ਉਹਦੇ ਬਾਰੇ ਹਾਲੇ ਫੈਸਲਾ ਲੈਣਾ ਹੈ ਚਾਹੀਏ ਹਾਂ ਉਸ ਤਰ੍ਹਾਂ ਪਤਨੀ ਸਾਹਿਬਾ ਵੀ ਲੜ ਰਹੇ ਨੇ ਤੋਣੇ ਚੋਣ ਨਹੀਂ ਹਲੇ ਕੋਈ ਫਾਈਨਲ ਨਹੀਂ ਆ ਐਸਪੀਸੀ ਦੀ ਗੱਲ ਆ ਰਹੀ ਹੈ ਜੀ ਹਾਂਜੀ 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 ਐਸਪੀਸੀ ਦੀ ਗੱਲ ਸਾਹਿਬਾ ਉਸੇ ਬਾਰੇ ਇਸ ਤੇ ਕਹਿਤਾ ਹੈ ਦੋਨੋਂ ਬਿਲਾਗੇ ਇੱਕ ਕੰਪਾਈਮਲ ਪਾਲ ਜੀ ਨੇ ਕਿ ਤੁਸੀਂ ਗੱਲ ਕੀਤੀ ਹੈ ਮਿਲ ਰਹੇ ਹੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ ਕੁਝ ਹੋਏਗਾ ਹਾਂਜੀ ਉਹਨਾਂ ਨੂੰ ਮਿਲਣਾ ਹੈ ਜੀ ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ ਹੈ ਕੀ ਚਾ ਚਾ ਇਹ ਹੀ ਅਮਰਿਤਪਾਲ ਜੀ ਬਾਰੇ ਕਰਦੀਆਂ ਵੀ ਉਹਨਾਂ ਨੂੰ ਰਿਲੀਜ਼ ਕੀਤਾ ਜਾ ਬੀ ਬੀਤ ਦਿਨੀ ਚੰਜੀ ਚੰਨੀ ਨੇ ਵੀ ਕੱਲ ਚੁੱਕੀ ਸੀ ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਦਮ ਚੁੱਕਨੇ ਚਾਹੀਦੇ ਨੇ ਹਲੇ ਚੰਗੀ ਗੱਲ ਹੈ ਜੀ ਜੇ ਕਿਸੇ ਨੇ ਆਵਾਜ਼ ਚੱਕਦਾ ਹੈ ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ ਜੇ ਅਮਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਤੱਕਾ ਹੈ ਤਾਂ ਚੰਗੀ ਗੱਲ ਹੀ ਹੈ ਲੱਗਦਾ ਜੀ ਕਿਤਨੇ ਇਤੇ ਕੁਝ ਕਾਂਗਰਸ ਨੇ বিজেপি ਨੇ ਇਹਨੂੰ ਮੁੱਦਾ ਬਣਾਇਆ ਨਾਰਾ ਕੀਤਾ ਪਰ বিজেপি ਨੇ ਸਵਾਲ ਚੁੱਕਦੇ ਹੋਏ ਕਹਿੰਦੇ ਕਿ ਜਿਹੜਾ ਕਾਂਗਰਸ ਦਾ ਬੋਰਾ ਚਿਹਰਾ ਸਾਹਮਣੇ ਆ ਗਿਆ ਆਜੋ ਆਪੇ ਆਪਾਂ ਬਾਪੂ ਜੀ ਦੇ ਹਾਂ ਜੀ ਇਹ ਬਾਪੂ ਕੇਮੇ ਜੀ ਜਦ ਚੰਨੀ ਦੇ ਬੋਲਣ ਤੋਂ ਬਾਅਦ বিজেপি ਨੇ ਉਹਨੂੰ ਮੁੱਦਾ ਬਣਾਇਆ ਕਿਵੇਂ ਖਾਲਸਾ ਚੰਨੀ ਕੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਮੁੱਦਾ ਮੁੱਦਾ ਬਣਾ ਲਿਆ ਜਿਹੜੇ ਚੰਨੀ ਚੰਨੀ ਨੇ ਮੰਗ ਕੀਤੀ ਸੀ ਨਹੀਂ ਜੀ ਮੁੱਦਾ ਕਿਉਂ ਬਣਾ ਲਿਆ ਸਹੀ ਗੱਲ ਹੈ ਉਹਨਾਂ ਨੇ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਐ ਸਿੱਖ ਕੌਮ ਨਾਲ ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ ਜੀ ਜੀ ਤੇ ਤੁਹਾਨੂੰ ਵੀ ਲੱਗਦਾ ਜਿਵੇਂ ਸ਼੍ਰੋਮਣੇ ਕਾਲਜਾਂ ਦਾ ਹਾਲਾਤ ਚੱਲਦੇ ਨੇ ਕਿੰਨਾ ਇੱਕ ਫਰਕ ਪਵੇਗਾ ਐਜਪੀਸੀ ਵੋਟਾਂ ਦੇ ਵਿੱਚ ਨਹੀਂ ਉਹਨਾਂ ਨੇ ਤੇ ਲੋਕਾਂ ਨੇ انکار ਹੀ ਦਿੱਤਾ ਹੈ ਤੁਹਾਡੇ ਸਾਹਮਣੇ 21 ਸੀਟ ਆਈ ਹੈ ਤੇ ਲੱਗਦਾ ਜਿਸ ਤਿਹੇ ਕਿ ਨਾ ਬੀਤੇ ਦਿਨ ਜਿਹੜੇ ਬਾਕੀ ਤਰਾ ਗਿਆ ਸੀਗਾ ਅਸ਼ਰੇਕਾਲ ਦਾ ਸਾਹਿਬ ਪੇਸ਼ ਹੋਇਆ ਸੀ ਉਹਨਾਂ ਨੇ ਕੰਪਲੇਂਟ ਕੀਤੀ ਸੀ ਉਸ ਤੋਂ ਬਾਅਦ ਸੁਖਵੀਰ ਬਦਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ ਤੁਹਾਨੂੰ ਵੀ ਲੱਗਦਾ ਕਿਹੋ ਜਿਹਾ ਫੈਸਲਾ ਆਮ ਦੀ ਉਮੀਦ ਹੈਗੀ ਸਿੰਘ ਸਾਹਿਬਾਨ ਵੱਲੋਂ ਇਸ ਮਾਮਲੇ ਦੇ ਦੇਖੋ ਕੀ ਫੈਸਲਾ ਕਰਦੇ ਹੋ ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਆ ਤਨਖਾਹੀ ਲਾਉਣੀ ਆ ਹਾਂ ਉਹਦੇ ਨਾਲ ਇਹ ਵੀ ਨਹੀਂ ਨਾ ਹੈ ਵੀ ਜਿਹੜੇ ਦੁੱਧ ਤੇ ਤੋਤੇ ਹੀ ਹੋ ਜਾਣਗੇ ਯਾਗੇ ਨਹੀਂ ਅਸੀਂ ਜੀ ਗੱਲ ਕਰਨਗੇ ਨਹੀਂ ਇਸ ਮਾਮਲੇ ਫੇਕੀ ਕਿ ਤਿਆਸਦ ਹੈ ਤੁਸੀਂ ਸੰਗਤ ਵਿੱਚ ਚੱਲਦੇ ਹੈਗਾ ਸੰਗਤ ਦੇ ਕੀ ਨਹੀਂ ਤੇ ਬਾਰੇ ਬਾਈ ਜੀ ਕੋਈ ਕੁਝ ਨਹੀਂ ਸੰਗਤ ਦਾ ਫੈਸਲਾ ਹੋਊਗਾ ਹੁਣ ਇਹ ਤਾਂ ਸਾਬ ਦਾ ਫੈਸਲਾ ਜੋ ਆਏਗਾ ਸੰਗਤ